ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਹੁਤ ਅਹਿਮ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਹੈ ਨਿਹੰਗ ਸਿੰਘਾਂ ਦਾ ਵਿਸ਼ਾ। ਸ਼੍ਰੀ ਚਮਕੌਰ ਸਾਹਿਬ ਵਿਖੇ ਹਰ ਸਾਲ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਇਹ ਸ਼ਹੀਦੀ ਜੋੜ ਮੇਲੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਆਉਂਦੇ ਨੇ। ਪਰ ਇਸ ਗੱਲ ਦਾ ਬੜਾ ਦੁੱਖ ਤੇ ਅਫਸੋਸ ਹੈ ਕਿ ਨਿਹੰਗ ਬਾਣੇ ਦੇ ਵਿੱਚ ਕੁਝ ਲੋਕ ਅਜਿਹੇ ਘੁਸਪੈਠ ਕਰ ਗਏ ਨੇ, ਜਿਹੜੇ ਕਿ ਗਲਤ ਕੰਮਾਂ ਨੂੰ ਅੰਜਾਮ ਦੇ ਰਹੇ ਨੇ। ਸ਼੍ਰੀ ਚਮਕੌਰ ਸਾਹਿਬ ਦੇ ਵਿਖੇ ਸਾਡੀ ਏਜੰਸੀ ਦੇ ਲਾਗੇ ਇੱਕ ਕਾਰ ਖੜ੍ਹੀ ਸੀ ਸ਼ਹੀਦੀ ਜੋੜ ਮੇਲੇ ਤੇ, ਮਰੂਤੀ 800 ਸੀਸੀ, ਰਤੋਂ ਦੇ ਬੰਦਿਆਂ ਦੀ ਉਹ ਗੱਡੀ ਸੀ। ਜਦੋਂ ਵੀਡੀਓ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਇਹ ਦੇਖਿਆ ਗਿਆ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਨੌਜਵਾਨ ਮੁੰਡੇ ਉਹ ਕਾਰ ਚੋਰੀ ਕਰਦੇ ਦੇਖੇ ਗਏ। ਨਾਲ ਨਾਲ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ, ਜਿਹਦੇ ਵਿੱਚ ਉਹ ਬਾਰ-ਬਾਰ ਗੇੜੇ ਮਾਰਦੇ ਆ, ਮੂੰਹ ਢਕੇ ਹੋਏ ਨੇ ਉਹਨਾਂ ਨੇ ਕੱਪੜੇ ਦੇ ਨਾਲ, ਤਾਂ ਕਿ ਸਾਡੀ ਪਛਾਣ ਨਾ ਹੋ ਸਕੇ। ਪਿਛਲੇ ਸਾਲ ਵੀ ਸ਼ਹੀਦੀ ਜੋੜ ਮੇਲੇ ਤੇ ਇੱਕ ਸਾਡੇ ਹਿੰਦੂ ਵੀਰ ਦੀ ਦੁਕਾਨ ਹੈ ਦਵਾਈਆਂ ਦੀ, ਉਹਦੇ ਤੇ ਜਾ ਕੇ ਹਮਲਾ ਕੀਤਾ ਗਿਆ। ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਉਹ ਮੁੰਡੇ ਸੀ ਕਿ ਸਾਨੂੰ ਨਸ਼ੇ ਦੀਆਂ ਗੋਲੀਆਂ ਦਿਓ, ਉਹ ਕਹਿੰਦਾ ਮੈਂ ਨਸ਼ਾ ਨਹੀਂ ਵੇਚਦਾ, ਉਹਦੇ ਤੇ ਹਮਲਾ ਕੀਤਾ ਗਿਆ ਜਾਨਲੇਵਾ। ਉਸ ਤੋਂ ਬਿਨਾਂ ਸ਼ਹੀਦੀ ਜੋੜ ਮੇਲੇ ਤੇ ਅਕਸਰ ਦੇਖਦੇ ਹਾਂ ਕਿ ਸ਼ਾਮ ਦੇ ਸਮੇਂ ਨਿਹੰਗ ਸਿੰਘ ਬਾਣੇ ਦੇ ਵਿੱਚ ਸ਼ਰਾਰਤੀ ਅਨਸਰ ਦੁਕਾਨਦਾਰਾਂ ਦੀਆਂ ਕੋਟੀਆਂ ਚੱਕ ਕੇ ਲੈ ਜਾਂਦੇ ਨੇ, ਸਵੈਟਰ ਚੱਕ ਕੇ ਲੈ ਜਾਂਦੇ ਨੇ, ਜਿਹੜੇ ਉਹ ਟੋਪੀਆਂ ਵੇਚਦੇ ਨੇ ਉਹ ਚੱਕ ਕੇ ਲੈ ਜਾਂਦੇ ਨੇ, ਬੜੀ ਧੱਕੇਸ਼ਾਹੀ ਹੁੰਦੀ ਹੈ। ਇਸ ਵਾਰ ਵੀ ਸ਼ਹੀਦੀ ਜੋੜ ਮੇਲੇ ਤੋਂ 2 ਦਿਨ ਪਹਿਲਾਂ ਸ੍ਰੀ ਚਮਕੌਰ ਸਾਹਿਬ ਦੀ ਇੱਕ ਬੀਬੀ ਤੋਂ ਪਰਸ ਖੋਹ ਕੇ ਭੱਜੇ, ਉਹ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਸੀਗੇ। ਸੋ ਇਸ ਗੱਲ ਦਾ ਬੜਾ ਦੁੱਖ ਤੇ ਅਫਸੋਸ ਹੈ ਕਿ ਅਜਿਹੇ ਲੋਕ ਨਿਹੰਗ ਸਿੰਘਾਂ ਨੂੰ ਬਦਨਾਮ ਕਰਦੇ ਨੇ, ਕਿਉਂਕਿ ਨਿਹੰਗ ਸਿੰਘ ਬਹੁਤ ਵੱਡੀ ਹਸਤੀ ਹੈ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਵਿੱਚ ਜਿਹੜੀ ਵਿਆਖਿਆ ਕੀਤੀ ਗਈ ਹੈ ਨਿਹੰਗ ਦੀ, ਉਹ ਲਿਖਦੇ ਨੇ ਕਿ ਸਿੰਘਾਂ ਦਾ ਉਹ ਵਰਗ ਜਿਹੜਾ ਸਿਰ ਤੇ ਫਰੇ ਵਾਲਾ ਦਵਾਲਾ ਸਜਾਉਂਦਾ ਹੈ, ਸ਼ਸਤਰਧਾਰੀ ਹੈ, ਨੀਲਾ ਬਾਣਾ ਪਹਿਨਦਾ ਹੈ, ਜਿਹੜਾ ਮੌਤ ਦੀ ਸ਼ੰਕਾ ਨਹੀਂ ਰੱਖਦਾ, ਸ਼ਹੀਦੀ ਲਈ ਹਰ ਵਕਤ ਤਿਆਰ ਰਹਿੰਦਾ, ਜਿਹੜਾ ਮਾਇਆ ਤੋਂ ਹਰ ਵਕਤ ਨਿਰਲੇਪ ਹੈ, ਉਹ ਨਿਹੰਗ ਹੈ। ਏਡੀ ਵੱਡੀ ਪਦਵੀ ਹੈ ਤੇ ਕਿਹਾ ਜਾਂਦਾ ਸੀ, ਆ ਗਏ ਨਿਹੰਗ ਤੇ ਬੂਹੇ ਖੋਲ੍ਹ ਦੋ ਨਿਸ਼ੰਗ। ਪਰ ਅੱਜ ਹਾਲਾਤ ਕੀ ਨੇ? ਮੈਂ ਬੇਨਤੀ ਕਰਦਾ ਨਿਹੰਗ ਸਿੰਘ ਜਥੇਬੰਦੀਆਂ ਜਿੰਨੇ ਜਥੇਦਾਰ ਸਾਹਿਬ ਨੇ, ਮੁਖੀ ਨੇ, ਕਿ ਤੁਹਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਤੁਹਾਡੇ ਜਥਿਆਂ ਦੇ ਵਿੱਚ ਕਿਤੇ ਅਜਿਹੇ ਗਲਤ ਅਨਸਰ ਘੁਸਪੈਠ ਨਾ ਕਰ ਜਾਣ। ਬੜੀ ਘੋਖ ਪੜਤਾਲ ਕਰਨ ਦੀ ਲੋੜ ਹੈ, ਕਿਉਂਕਿ ਬਦਨਾਮੀ ਹੋ ਰਹੀ ਹੈ ਬੜੀ ਬੜੀ ਵੱਡੀ ਪੱਧਰ ਤੇ। ਨਸ਼ੇ ਕਰਦੇ ਨੇ, ਲੋਕਾਂ ਤੋਂ ਲੁੱਟਾਂ ਖੋਹਾਂ ਕਰ ਰਹੇ ਨੇ ਨਿਹੰਗ ਬਾਣਿਆਂ ਦੇ ਵਿੱਚ, ਤੇ ਉਹ ਜਿਹੜਾ ਇੱਕ ਰੁਤਬਾ ਨਿਹੰਗ ਸਿੰਘ ਦਾ, ਜਿਹੜਾ ਇੱਕ ਪਿਆਰ ਸਤਿਕਾਰ ਲੋਕਾਂ ਦੇ ਮਨ ਵਿੱਚ ਨਿਹੰਗ ਸਿੰਘਾਂ ਦਾ ਸੀ, ਉਹ ਅਜਿਹੀਆਂ ਵਾਰਦਾਤਾਂ ਨੂੰ ਦੇਖ ਕੇ ਘਟਦਾ ਹੈ। ਸੋ ਮੇਰੀ ਇਹ ਬੇਨਤੀ ਹੈ ਸਮੁੱਚੀ ਸਿੱਖੀ ਕੌਮ ਨੂੰ ਵੀ, ਸਾਡੇ ਜਿਹੜੇ ਰਾਹ ਦਸੇਰੇ ਨੇ, ਆਗੂ ਨੇ ਸਾਡੇ ਸਿੱਖ ਕੌਮ ਦੇ ਤੇ ਨਿਹੰਗ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਖਾਸ ਕਰਕੇ, ਕਿ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਅਜਿਹੇ ਅਨਸਰਾਂ ਨੂੰ ਬਹੁਤ ਜ਼ਿਆਦਾ ਧਿਆਨ ਨਾਲ ਰੱਖ ਕੇ ਉਹਨਾਂ ਨੂੰ ਇੱਕ ਘੁਸਪੈਠ ਨਾ ਕਰਨ ਦਿਓ ਆਪਣੀਆਂ ਜਥੇਬੰਦੀਆਂ ਦੇ ਵਿੱਚ।
ਤਾਂ ਕਿ ਜਿਹੜਾ ਸਿੱਖ ਕੌਮ ਦਾ ਇਹ ਵੱਡਾ ਸਰਮਾਇਆ ਨਿਹੰਗ ਜਥੇਬੰਦੀਆਂ ਨੇ, ਉਹ ਬਦਨਾਮ ਨਾ ਹੋ ਜਾਣ, ਕਿਉਂਕਿ ਅਸੀਂ ਰੋਜ਼ ਦੇਖਦੇ ਹਾਂ ਕਿ ਅਜਿਹੀਆਂ ਘਟਨਾਵਾਂ ਆਮ ਹੀ ਵਾਪਰਨ ਲੱਗ ਪਈਆਂ। ਸੋ ਮੇਰੀ ਇਹ ਬੇਨਤੀ ਹੈ ਕਿ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਹਰ ਜਿਹੜਾ ਨਿਹੰਗ ਬਾਣੇ ਵਿੱਚ ਬੰਦਾ ਹੈ, ਉਹ ਪੂਰਾ ਨਿਹੰਗ ਨਹੀਂ ਹੁੰਦਾ। ਇਸ ਗੱਲ ਦਾ ਖਿਆਲ ਰੱਖਿਆ ਜਾਵੇ, ਧਿਆਨ ਰੱਖਿਆ ਜਾਵੇ, ਕਿਉਂਕਿ ਨਿਹੰਗ ਬਾਣੇ ਦਾ ਦੁਰਉਪਯੋਗ ਹੋਣ ਲੱਗ ਗਿਆ, ਲੋਕਾਂ ਨੂੰ ਲੁੱਟਾਂ ਖੋਹਾਂ ਹੋਣ ਲੱਗ ਗਈਆਂ। ਤੇ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।